ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਸਾਬਕਾ ਮੁੱਖ ਮੰਤਰੀ Captan Amrinder Singh ਅਤੇ ਉਹਨਾਂ ਦਾ ਲੜਕਾ ਰਣਇੰਦਰ ਸਿੰਘ ਅਤੇ ਪੂਰਾ ਪਰਿਵਾਰ ਫਸਿਆ ਕਸੂਤਾ, ਕਿਉਂਕਿ ਅਜਿਹੇ ਖਾਤੇ ਸਾਹਮਣੇ ਆਏ ਨੇ, ਵਿੱਤੀ ਲੈਣ ਦੇਣ ਕੀਤਾ ਗਿਆ ਹੈ Captan Amrinder Singh, Captan Amrinder Singh ਦੇ ਲੜਕੇ ਵੱਲੋਂ, ਯਾਨੀ ਕਿ ਬਲੈਕ ਮਨੀ ਨੂੰ ਵਾਈਟ ਕੀਤਾ ਗਿਆ ਹੈ ਜਾਂ ਟੈਕਸ ਤੋਂ ਬਚਣ ਲਈ ਬਾਹਰ ਦੀਆਂ ਕੰਪਨੀਆਂ ਦੇ ਵਿੱਚ ਪੈਸੇ ਇਨਵੈਸਟ ਕੀਤੇ ਗਏ ਨੇ, ਖਾਸ ਕਰਕੇ ਫਰਾਂਸ, ਸਵਿਟਜ਼ਰਲੈਂਡ ਅਤੇ ਸਾਈਪ੍ਰਸ ਤੇ ਪੁਰਤਗਾਲ, ਯਾਨੀ ਕਿ ਇਹਨਾਂ ਕੰਟਰੀਆਂ ਦੇ ਵਿੱਚ ਪੈਸੇ Captan Amrinder Singh ਹੋਣਾਂ ਵੱਲੋਂ, Captan Amrinder Singh ਦੇ ਲੜਕੇ ਰਣਇੰਦਰ ਸਿੰਘ ਹੋਣਾਂ ਵੱਲੋਂ ਅਤੇ ਪੂਰੇ ਪਰਿਵਾਰ ਦੇ ਮੈਂਬਰਾਂ ਵੱਲੋਂ ਕੀਤੇ ਗਏ ਨੇ। ਹਾਲਾਂਕਿ ED ਨੂੰ ਚੈਲੰਜ ਕੀਤਾ ਸੀ Captan Amrinder Singh ਨੇ, ਪਹਿਲਾਂ ਸਥਾਨਕ ਅਦਾਲਤ ਦੇ ਵਿੱਚ, ਫਿਰ ਸੈਸ਼ਨ ਅਦਾਲਤ ਵਿੱਚ, ਫਿਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ। ਲੇਕਿਨ ਜਿਹੜੇ ਤੱਥ ED ਅਤੇ ED ਦੇ ਸਰਵ ਉੱਚ ਅਧਿਕਾਰੀਆਂ ਨੇ ਰੱਖੇ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਸਾਹਮਣੇ ਕਿ ਆਹ ਤੱਥਾਂ ਦੇ ਆਹ ਤੱਥਾਂ ਨੂੰ ਲੈ ਕੇ ਅਸੀਂ Captan Amrinder Singh, Captan Amrinder Singh ਦੇ ਲੜਕੇ ਰਣਇੰਦਰ ਸਿੰਘ ਅਤੇ ਪਰਿਵਾਰਕ ਮੈਂਬਰਾਂ ਦੇ ਖਾਤਿਆਂ ਦੀ ਜਾਂਚ ਪੜਤਾਲ ਕਰਨਾ ਚਾਹੁੰਦੇ ਹਾਂ, ਕਿਉਂਕਿ ਲੱਖਾਂ ਦਾ ਨਹੀਂ ਕਰੋੜਾਂ ਰੁਪਏ ਦਾ ਲੈਣ ਦੇਣ ਹੋਇਆ ਹੈ, ਕਿਉਂਕਿ ਹਿੰਦੁਸਤਾਨ ਅਤੇ ਫਰਾਂਸ ਨੂੰ ਲੈ ਕੇ ਵੱਡੇ ਪੱਧਰ ਤੇ ਸਮਝੌਤੇ ਹੋਏ ਨੇ ਟੈਕਸ ਫ੍ਰੀ ਨੂੰ ਲੈ ਕੇ। ਇਹ ਖੁਦ ਫਰਾਂਸ ਦੇ ਗ੍ਰਹਿ ਮੰਤਰਾਲੇ ਵੱਲੋਂ ਚਿੱਠੀ ED ਨੂੰ ਲਿਖੀ ਗਈ ਸੀ ਕਿ Captan Amrinder Singh ਅਤੇ ਉਸ ਦੇ ਲੜਕੇ ਦੇ ਖਾਤੇ ਟੈਕਸ ਨੂੰ ਬਚਾਉਣ ਲਈ ਸਾਡੇ ਬੈਂਕ ਅਕਾਊਂਟ ਵਿੱਚ ਜਮ੍ਹਾਂ ਨੇ। ਇਹ ਪੈਸੇ ਸਾਈਪਰਸ ਵੀ ਹੁੰਦੇ ਨੇ, ਇਹ ਪੈਸੇ ਪੁਰਤਗਾਲ ਦੇ ਵਿੱਚ ਵੀ ਜਾਂਦੇ ਨੇ, ਇਹ ਪੈਸੇ ਸਵਿਟਜ਼ਰਲੈਂਡ ਬੈਂਕ ਦੇ ਵਿੱਚ ਜਾਂਦੇ ਨੇ, ਇਹ ਜਾਂਦੇ ਨੇ ਦੁਬਈ ਦੇ ਵਿੱਚ, ਉੱਥੋਂ ਫਲੈਟ ਖਰੀਦੇ ਜਾਂਦੇ ਨੇ। ਯਾਨੀ ਕਿ ਐਡਾ ਵੱਡਾ ਇੰਪਾਇਰ ਖੜਾ ਕਰਨਾ, ਇਹ ਪੈਸਾ ਆਇਆ ਕਿਵੇਂ, ਇਹ ਪੈਸਾ ਕਮਾਇਆ ਕਿਵੇਂ? ਹੁਣ Captan Amrinder Singh ਨੂੰ ਇਸ ਦੇ ਹਵਾਲੇ ਦੇਣੇ ਪੈਣਗੇ। ਜੇਕਰ Captan Amrinder Singh ਇਸ ਦਾ ਹਵਾਲਾ ਨਹੀਂ ਦੇ ਪਾਉਂਦਾ, ਇਸ ਦੇ ਸਬੂਤ ਮੁਹੱਈਆ ED ਅਤੇ ED ਦੇ ED ਦੇ ਕਰਮਚਾਰੀਆਂ ਨੂੰ ਜਿਹੜਾ ਹੈ ਨਹੀਂ ਦੇ ਪਾਉਂਦਾ, ਤਾਂ ਫਿਰ ਬੜੇ ਵੱਡੇ ਪੱਧਰ ਤੇ ਕਾਰਵਾਈ ਹੋਵੇਗੀ Captan Amrinder Singh ਅਤੇ Captan Amrinder Singh ਦੇ ਲੜਕੇ ਤੇ ਅਤੇ ਮਹਾਰਾਣੀ ਪ੍ਰਨੀਤ ਕੌਰ ਤੇ ਵੀ ਗਾਜ ਜਿਹੜੀ ਹੈ ਡਿੱਗ ਸਕਦੀ ਹੈ, ਕਿਉਂਕਿ ED ਦੇ ਕੋਲ ਇਹ ਮਾਮਲਾ ਆ ਗਿਆ ਹੈ। ਜੇਕਰ ED ਚੱਲੀ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ, ਜੇਕਰ ਰਿਕੁਐਸਟ ਕੀਤੀ ਕਿ Captan Amrinder Singh ਇਸ ਸਮੇਂ ਭਾਰਤੀ ਜਨਤਾ ਪਾਰਟੀ ਦੇ ਇੱਕ ਵੱਡੇ ਆਗੂ ਨੇ, ਇੱਕ ਜਿਹੜੀ ਮਹਾਪੰਚਾਇਤ ਨੇ ਉਹਦੇ ਜਿਹੜੇ ਸੈਨੇਟ ਮੈਂਬਰ ਵੀ ਨੇ, ਮਹਾਰਾਣੀ ਪ੍ਰਨੀਤ ਵੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੰਮ ਕਰ ਰਹੀ ਹੈ, ਮਹਾ Captan Amrinder Singh ਦੀ ਜਿਹੜੀ ਲੜਕੀ ਹੈ ਉਹ ਜਿਹੜੀ ਹੈ ਮਹਿਲਾ ਵਿੰਗ ਮੰਡਲ ਦੀ ਜਿਹੜੀ ਪ੍ਰਧਾਨ ਹੈ ਪੰਜਾਬ ਦੀ। ਯਾਨੀ ਕਿ ਹੁਣ ਸਮੁੱਚਾ ਪਰਿਵਾਰ ਭਾਰਤੀ ਜਨਤਾ ਪਾਰਟੀ ਵਿੱਚ ਹੈ ਤੇ ਗ੍ਰਹਿ ਮੰਤਰਾਲੇ ਦੇ ਅੰਡਰ ਹੁੰਦਾ ਹੈ ਐਨਆਈਏ, ਸੀਆਈਏ ਅਤੇ ਈਡੀ। ਜੇਕਰ ਈਡੀ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਨੇ ਕਿੰਤੂ ਪਰੰਤੂ ਨਾ ਕੀਤੀ ਕਿ ਭਾਈ ਤੁਸੀਂ ਆਪਣਾ ਦੇਖੋ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਹੈ ਉਸੇ ਤਰ੍ਹਾਂ ਉਸ ਕਾਰਵਾਈ ਕਰੋ, ਤਾਂ ਫਿਰ ਇਹ ਤਾਂ ਗਲੋਂ ਲਾਹੁਣ ਵਾਲੀ ਗੱਲ ਹੋਵੇਗੀ Captan Amrinder Singh ਨੂੰ, ਤੇ ਫਿਰ Captan Amrinder Singh ਦੇ ਹੱਕ ਵਿੱਚ ਵੱਡੇ ਪੱਧਰ ਤੇ ਜਿਹੜੀ ਹੈ ਲੜਾਈ ਵੀ ਹੋ ਸਕਦੀ ਹੈ। ਵੱਡੇ ਪੱਧਰ ਤੇ Captan Amrinder Singh ਜਿਹੜੇ ਨੇ, ਉਹਨਾਂ ਨੂੰ ਜੇਲ੍ਹ ਦਾ ਮੂੰਹ ਵੀ ਦੇਖਣਾ ਪੈ ਸਕਦਾ ਹੈ। Captan Amrinder Singh ਤੋਂ ਇਲਾਵਾ ਉਹਨਾਂ ਦੇ ਲੜਕੇ ਰਣਇੰਦਰ ਸਿੰਘ, ਉਹਨਾਂ ਦੀ ਧਰਮ ਪਤਨੀ, ਯਾਨੀ ਕਿ ਸਾਰੇ ਬੈਂਕਾਂ ਦੇ ਖਾਤਿਆਂ ਦੇ ਵਿੱਚ ਲੱਖਾਂ ਰੁਪਏ ਦਾ ਨਹੀਂ, ਕਰੋੜਾਂ ਰੁਪਏ ਦਾ ਲੈਣ ਦੇਣ ਹੋਇਆ ਹੈ। ਯਾਨੀ ਕਿ ਫਰਾਂਸ ਦੇ ਗ੍ਰਹਿ ਮੰਤਰਾਲੇ ਵੱਲੋਂ ਚਿੱਠੀ ਲਿਖੀ ਗਈ ਹੈ। ਹਾਲਾਂਕਿ ਇਹ ਕਾਫੀ ਲੰਮੇ ਸਮੇਂ ਤੋਂ ਰੌਲਾ ਚੱਲ ਰਿਹਾ ਹੈ। ਇਸ ਤੋਂ ਪਹਿਲਾਂ ਵੀ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ Captan Amrinder Singh ਤੇ ਅਤੇ ਉਹਨਾਂ ਦੇ ਪਰਿਵਾਰ ਤੇ, ਲੇਕਿਨ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸੱਤਾ ਦੇ ਵਿੱਚ ਆਈ ਤਾਂ ਚਾਰਾਂ ਪੰਜਾਂ ਸਾਲਾਂ ਦੇ ਵਿੱਚ ਅੰਦਰੋਂ ਅੰਦਰੀ ਸਮਝੌਤੇ ਕਰਕੇ Captan Amrinder Singh ਹੁਣਾਂ ਵੱਲੋਂ ਸਾਰੇ ਕੇਸ ਨਿਪਟਾ ਲਿਆ ਗਿਆ ਸੀ। ਲੇਕਿਨ ਹੁਣ ਮਾਮਲਾ ਆ ਗਿਆ ਹੈ ਕਿਹਨਾਂ ਤੇ? ਭਾਰਤੀ ਜਨਤਾ ਪਾਰਟੀ ਦੇ। ਜੇਕਰ ਭਾਰਤੀ ਜਨਤਾ ਪਾਰਟੀ ਸਾਥ ਦਿੰਦੀ ਹੈ, ਜੇਕਰ ਈਡੀ ਨੂੰ ਹਰੀ ਝੰਡੀ ਨਹੀਂ ਦਿੰਦੀ, ਤਾਂ ਫਿਰ ਕਾਰਵਾਈ ਨਹੀਂ ਹੋਵੇਗੀ। ਜੇਕਰ ਭਾਰਤੀ ਜਨਤਾ ਪਾਰਟੀ ਈਡੀ ਦੇ ਮਾਮਲੇ ਵਿੱਚ ਇਨਵੋਲਵ ਨਾ ਹੋਈ, ਤਾਂ ਫਿਰ Captan Amrinder Singh, Captan Amrinder Singh ਦੇ ਲੜਕੇ ਅਤੇ ਪੂਰੇ ਪਰਿਵਾਰ ਤੇ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਖਾਤਿਆਂ ਦਾ ਹਵਾਲਾ ਫਰਾਂਸ ਦੇ ਬੈਂਕ ਵੱਲੋਂ ਦਿੱਤਾ ਗਿਆ ਹੈ, ਸਵਿਟਜ਼ਰਲੈਂਡ ਨੂੰ ਲੈ ਸਵਿਟਜ਼ਰਲੈਂਡ ਨੂੰ ਲੈ ਕੇ, ਸਾਈਪਰਸ ਨੂੰ ਲੈ ਕੇ, ਪੁਰਤਗਾਲ ਨੂੰ ਲੈ ਕੇ ਅਤੇ ਖਾਸ ਕਰਕੇ ਦੁਬਈ ਨੂੰ ਲੈ ਕੇ, ਜਿਹੜੇ ਉੱਥੇ ਫਲੈਟ ਖਰੀਦੇ ਗਏ ਨੇ। ਯਾਨੀ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ Captan Amrinder Singh ਅਤੇ ਉਹਦੇ ਪਰਿਵਾਰ ਵੱਲੋਂ ਵੀ ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ ਗਿਆ, ਕਿਉਂਕਿ ਸੱਤਾ ਦੇ ਵਿੱਚ ਸੀ, ਕਿਉਂਕਿ ਉਦੋਂ ਸੈਂਟਰ ਦੇ ਵਿੱਚ ਸਰਕਾਰ ਵੀ ਜਿਹੜੀ ਹੈ ਮਨਮੋਹਨ ਸਿੰਘ ਦੀ ਸੀ, ਯਾਨੀ ਕਿ ਮਨਮੋਹਨ ਸਿੰਘ ਐਜ਼ ਏ ਪ੍ਰਧਾਨ ਮੰਤਰੀ ਸੀ। ਯਾਨੀ ਕਿ ਪੰਜਾਬ ਨੂੰ ਲੁੱਟਣ ਦੇ ਵਿੱਚ, ਪੰਜਾਬ ਨੂੰ ਕੁੱਟਣ ਦੇ ਵਿੱਚ ਕੋਈ ਵੀ ਸਿਆਸਤਦਾਨ ਪਿੱਛੇ ਨਹੀਂ ਹਟਿਆ। ਉਹਨਾਂ ਨੇ ਕਿਹਾ ਕਿ ਇਹ ਇਹ ਸੋਚਦੇ ਨੇ ਕਿ ਚੰਮ ਲਾਹ ਲਓ ਜਿੰਨਾ ਵੀ ਲਾਹਿਆ ਜਾਂਦਾ ਹੈ, ਅਗਾਂਹ ਆਉਣਾ ਹੈ ਜਾਂ ਨਹੀਂ। ਹੁਣ ਭਾਰਤੀ ਜਨਤਾ ਪਾਰਟੀ ਦੇ ਉੱਪਰ ਹੈ, ਜੇਕਰ ਭਾਰਤੀ ਜਨਤਾ ਪਾਰਟੀ ਪੱਖ ਪੂਰਦੀ ਹੈ ਤਾਂ Captan Amrinder Singh ਵੀ ਬਚੇਗਾ, ਉਸ ਦਾ ਲੜਕਾ ਵੀ ਬਚੇਗਾ। ਜੇਕਰ ਕੈਪ ਈਡੀ ਦਾ ਪੱਖ ਨਹੀਂ ਪੂਰਦੀ ਤਾਂ ਫਿਰ ਵੱਡੀ ਕਾਰਵਾਈ ਹੋਵੇਗੀ। ਹਾਲਾਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕਿਹਾ ਹੈ ਕਿ ਇਹ ਮਾਮਲੇ ਨੂੰ ਜਨਤਕ ਨਾ ਕੀਤਾ ਜਾਵੇ। ਧੰਨਵਾਦ।